ਚੱਲ ਪਹੁੰਚ ਹੀ ਗਏ ਆ, ਚੱਲੀਏ।
ਉਹ ਤਾਂ ਹੈ। ਬੈਲ ਮਾਰ ਦਈਏ।
ਬੂਹਾ ਤੇ ਖੁੱਲਾ ਲੱਗਦਾ,
ਐਦਾਂ ਨੀ ਅੰਦਰ ਜਾਈਦਾ, ਅੱਜ ਕੱਲ੍ਹ ਲੋਕੀ ਏਸੀਆਂ ਥੱਲੇ ਸੁੱਤੇ ਹੁੰਦੇ ਆ।
ਕਿੱਦਾਂ ਕਰੀਏ?
ਬੈਲ ਮਾਰ ਹੀ ਲੈਨੇ ਦੋਹਰੇ ਫੇਰ।
ਹੈਂ, ਕੋਈ ਨਾ ਕੋਈ ਆਊਗਾ ਹੀ। ਮੇਰਾ ਤਾਂ ਇਰਾਦਾ ਸਿੱਧਾ ਚੱਲ ਚੱਲੇ ਆ।
ਨਹੀਂ ਨਹੀਂ, ਆਪਾਂ ਨੀ ਸਿੱਧਾ ਜਾਂਦੇ ਅੰਦਰ। ਉਹ ਅੱਗੇ ਲਾਗਲੇ ਘਰ ਵਾਲਾ ਪਾ ਪਾ ਕਹਿਣ ਡਿਆ ਵੀ ਉਹ ਕੁੱਟਦੇ ਬੜਾ ਵਾ।
ਉਹ ਵੀ ਸੱਚ, ਇਹ ਤੇ ਚੇਤਾ ਹੀ ਭੁੱਲ ਗਿਆ।
ਚੇਤਾ ਤੁਸੀਂ ਭੁਲਾਇਆ, ਮੈਨੂੰ ਚੇਤਾ।
ਪਸਾਹ ਹੋ ਜਾ ਫਿਰ ਮਸਾਂ ਹੁਣ ਬਿੱਲ ਮਾਰ ਫਿਰ।
ਫੇਰ ਦੋ ਵਾਰਾਂ ਤੇ ਮਾਰਤੀ ਆ।
ਪਹਿਲਾਂ ਗੱਲ ਤੂੰ ਚਾਲੂ ਕਰੀ, ਠੀਕ ਹੈ ਨਾ?
ਆ ਕਹੀ ਵੀ ਇੱਥੇ ਰੱਖਤੀ ਆ। ਆ ਬਾਹਰ ਕੌਣ ਆਵਾਜ਼ਾਂ ਮਾਰਨ ਡਿਆ? ਹਾਂਜੀ ਹਾਂਜੀ, ਆਜੋ ਆਜੋ ਗਾ ਮਹਾਰਾਜ। ਹਾਂਜੀ, ਕੌਣ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਠੀਕ ਠਾਕ। ਕੌਣ ਤੁਸੀਂ? ਪਛਾਣਿਆ ਨਹੀਂ।
ਭਾਜੀ, ਆਪਾਂ ਮੰਨੇ ਭਲਵਾਨ ਤੇ ਮਿਲਣਾ ਸੀ।
ਕੋਈ ਨਹੀਂ, ਮੈਂ ਹੀ ਆ, ਆਜੋ।
ਅੱਛਾ, ਤੁਸੀਂ ਜੇ?
ਆਹੋ, ਆਜੋ ਆਜੋ ਘਰ। ਇੱਕ ਫੋਨ ਹੀ ਜਾਨ ਖਾਈ ਜਾਣ ਡਿਆ। ਹੈਲੋ, ਹਾਂ, ਤੰਗ ਕਰਦਾ ਮੁੰਡਾ ਕੁੜੀ ਨੂੰ ਹੈਂ? ਆ ਪ੍ਰਾਹੁਣੇ ਜੀ ਆਏ ਆ, ਮੈਂ ਪਿਸਤੌਲ ਲੈ ਕੇ ਆਉਣਾ ਤੇ ਗੋਲੀ ਮਾਰਨੀ, ਹੋਰ ਕੀ ਆ। ਹੈਲੋ, ਕਿੱਧਰ ਕਿੱਧਰ?
ਹਾਂਜੀ ਭਾਜੀ, ਉਹ ਯਾਰ ਚੇਤਾ ਹੀ ਭੁੱਲ ਗਿਆ, ਕੰਮ ਹੀ ਮਰੇ ਆ।
ਉਹ ਆਜੋ, ਬਹਿ ਜਾਓ, ਕੁਛ ਨਹੀਂ ਹੁੰਦਾ।
ਹਾਂਜੀ।
ਆਓ ਆਓ।
ਆਜੋ ਆਜੋ।
ਚਲ ਮੈਂ ਆਉਣਾ ਵਾਂ।
ਚੱਲ ਕੋਈ ਨੀ, ਤੁਸੀਂ ਚਲੇ ਹੀ ਜਾਣਾ।
ਤੁਸੀਂ ਮੇਰਾ ਨਾਂ ਲਓ। ਠੀਕ ਠੀਕ ਹੈ, ਬਸ ਮੈਂ ਪੰਜ ਮਿੰਟ ਚ ਆ ਗਿਆ। ਹਾਂ ਉਸਤਾਦ, ਤੁਸੀਂ ਕਿੱਥੇ ਚੱਲੇ ਸੀ?
ਯਾਰ ਸਾਨੂੰ ਮੜਿਆ ਕੰਮ ਜਿਹਾ ਜ਼ਿਆਦਾ ਆ ਗਿਆ ਸੀ।
ਕੋਈ ਗੱਲ ਨਹੀਂ, ਚਾਹ ਪਾਣੀ ਪੀਓ, ਕੰਮ ਆਏ ਤੁਸੀਂ।
ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਦੱਸੋ ਕੰਮ ਕੀ ਆ, ਹੁਕਮ ਦੱਸੋ।
ਕੋਈ ਨੀ, ਕੰਮ ਚਲੋ ਬਹਿ ਕੇ ਦੱਸਦੇ ਆ।
ਬਹਿ ਕੇ ਦੱਸਦੇ ਵੀਰ ਜੀ, ਕੋਈ ਗੱਲ ਨਹੀਂ, ਆਪਾਂ ਬਹਿ ਕੇ ਸਾਰੀਆਂ ਗੱਲਾਂ ਕਰਦੇ ਹਾਂ।
ਆ ਜਾਓ ਆ ਜਾਓ। ਓਹੋ, ਚਲੋ ਇਹ ਵੀ।
ਭਾਜੀ, ਟੁੱਟ ਤੇ ਨੀ ਗਿਆ?
ਨਹੀਂ ਨਹੀਂ, ਬਚਾਅ ਹੋ ਗਿਆ ਵਾ, ਪਰ ਜਿਹਦਾ ਫੋਨ ਆਉਣ ਡਿਆ ਨਾ, ਜਿਹੜੇ ਭੂੰਡ ਰੱਖ ਕੇ ਬਣੇ ਆ, ਉਹਨੇ ਲੱਤ ਬਾਂਹ ਤੋੜਨੀ ਆ।
ਹਾਂਜੀ।
ਇਹ ਤੰਗ ਕਰਦੇ ਕੁੜੀ ਨੂੰ। ਆਜੋ।
ਆਏ ਆਏ ਭਾਜੀ।
ਹਮ। ਬਹੁਤ ਹੀ ਮੈਂ ਲਿਆਉਣਾ ਚਾਹ ਪਾਣੀ।
ਯਾਰ ਮੇਰੀ ਗੱਲ ਸੁਣ, ਉਹ ਇੱਧਰ ਵੇਖ ਪਹਿਲਾਂ।
ਹਾਂਜੀ।
ਮੇਰੀ ਗੱਲ ਸੁਣ, ਰਿਸ਼ਤੇ ਦੀ ਗੱਲ ਰਹਿਣ ਦੀਏ। ਆਪਾਂ ਯਾਰ ਇੱਥੇ ਬਹਾਨਾ ਮਾਰ ਲੈਂਦੇ ਉਹਨਾਂ ਨੂੰ ਕਿ ਆਪਾਂ ਤੁਹਾਡੇ ਫੈਨ ਆ, ਆਪਾਂ ਤਾਂ ਫੋਟੋ ਖਿਚਾਉਣ ਆਏ ਆ।
ਦਿਮਾਗ ਖਰਾਬ ਹੈ ਤੁਹਾਡਾ?
ਸਾਬੀ ਨਾਲ ਗੱਲ ਕੀਤੀ ਆ ਵੀ ਅਸੀਂ ਤੇਰਾ ਰਿਸ਼ਤਾ।
ਯਾਰ ਹੌਲੀ ਬੋਲ ਲੈ, ਤੈਨੂੰ ਮੈਂ ਆਖਿਆ ਨਾ ਆਵਾਜ਼ ਨਾ ਸੁਣ। ਉਧਰ ਫੋਟੋ ਵਾਲ ਵੇ, ਮਾੜਾ ਧਿਆਨ ਮਾਰ, ਅਗਲੇ ਦੀ ਬਾਦਲ ਨਾਲ ਫੋਟੋ you.
ਮੇਰੀ ਚੂੜੀ, ਮੋਟਰਸਾਈਕਲ ਤੇ ਤੇਰੀ ਛਾਪ।
ਹਾਂ, ਹਾਂ, ਇਹ ਛੱਤ ਨੂੰ ਇਹਨਾਂ ਚੀਜ਼ਾਂ ਦੀ ਪਈ ਆ। ਉਹ ਚੀਜ਼ਾਂ ਨੂੰ ਨੀ ਪਤਾ, ਜਦੋਂ ਗੋਟੀ ਲਾ ਤੇ ਅਗਲਾ ਨਾ ਨਾ ਮੋਟਰਸਾਈਕਲ ਦੇਣਾ, ਨਾ ਚੂੜੀ ਦੇਣੀ ਤੇ ਨਾ ਸਾਹਬ ਹੀ ਰਹਿਣੀ।
ਉਹ ਕੁਛ ਨਹੀਂ ਹੁੰਦਾ, ਐਵੇਂ ਡਰੀ ਜਾਂਦੇ, ਨਾਲੇ ਮੈਨੂੰ ਡਰਾਈ ਜਾਂਦੇ ਤੁਸੀਂ।
ਹੈਂ, ਫਿਰ ਗੱਲ ਤੂੰ ਆਪੇ ਚਾਲੂ ਕਰੀ, ਉਹਨਾਂ ਨੇ ਪੁੱਛਣਾ ਹੀ ਹੈ ਕਿ ਆਹ।
ਮੈਂ ਕਰ ਲੂੰਗੀ ਗੱਲ।
ਮੰਮੀ, ਤੂੰ ਸੁੱਤੀ ਆ? ਪ੍ਰਾਹੁਣੇ ਆਏ ਆ।
ਕੌਣ ਪ੍ਰਾਹੁਣੇ ਆ ਗਏ ਆ?
ਪ੍ਰਾਹੁਣੇ ਪਤਾ ਨੀ ਕਿਹੜੇ ਆ, ਆਪਣੇ ਰਿਸ਼ਤੇਦਾਰਾਂ ਚ ਤਾਂ ਹੈ ਨਹੀਂ ਆ।
ਹਾਏ, ਕੁੜੀਆਂ ਤੇ ਇੱਥੇ ਨਹੀਂ ਗਿਆ ਤੇ ਪ੍ਰਾਹੁਣੇ ਕਿੰਨੇ ਸਾਹਮਣੇ।
ਉਹ ਨਿੱਕੇ ਨਿੱਕੇ ਹੀ ਆ, ਸਾਂਭੇ ਜਾਣੇ ਆ।
ਹੈ, ਨਿੱਕੇ ਨਿੱਕੇ ਆ।
ਆ ਬੱਚਿਆਂ ਵਰਗੇ ਹੀ ਆ। ਆਇਆ।
ਆਹੋ, ਉਹ ਕੌਣ ਹੋਏ?
ਆ ਪਹਿਲੀ ਵਾਰ ਵੇਖਿਆ ਮੈਂ ਤੇ।
ਚੱਲ ਹਾਂ ਭਲਾ ਵੇਖੀਏ।
ਆਇਆ। ਉਹ ਜੋੜੀ ਬੜੀ ਘੈਂਟ ਆ। ਹੂੰ।
ਮੇਰੀ ਗੱਲ ਸੁਣ, ਹੁਣ ਉਹ ਆਉਣ ਲੱਗੇ ਆ, ਉਹਨਾਂ ਦੇ ਸਾਹਮਣੇ ਨਹੀਂ ਗੱਲ ਕਰਨੀ ਕਿ ਆਪਾਂ ਤੁਹਾਡੀ ਕੁੜੀ ਦਾ ਰਿਸ਼ਤਾ ਲੈਣ ਆਏ ਆ, ਠੀਕ ਆ? ਜੇ ਪੁੱਛਣਗੇ ਨਾ ਕੀ ਕੰਮ ਆਏ ਜੇ, ਕੀ ਕਰਦੇ ਜੇ, ਆਪਾਂ ਕਵਾਂ ਆਪਾਂ ਵਿਚੋਲੇ ਆ, ਰਿਸ਼ਤੇ ਰੁਸ਼ਤੇ ਕਰਾਈਦੇ ਆ।
ਕਹਿੰਦਾਂਗੇ ਕਿ ਬੜੇ ਵੱਡੇ ਵਿਚੋਲੇ ਆ ਅਸੀਂ ਰਿਸ਼ਤੇ।
ਹਾਂ ਹਾਂ।
ਆਏ ਮੰਮੀ, ਆ ਇੱਥੇ ਬਹਿ ਜਾਓ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਆਪਣੀ ਦੱਸੋ।
ਬਸ
ਹਾਂਜੀ, ਵਧੀਆ, ਠੀਕ ਆ, ਤੁਸੀਂ ਸੁਣਾਓ?
ਤੇ ਵੀਰ ਪਛਾਣਿਆ ਨਹੀਂ ਆਪਾਂ।
ਆਪ ਵੀ ਠੀਕ ਹੈ।
ਅਸੀਂ ਤੁਹਾਡਾ ਬੜਾ ਨਾਮ ਸੁਣਿਆ ਸੀ ਕਿ ਤੁਸੀਂ ਬੜੇ ਕਬੱਡੀ ਦੇ ਖਿਡਾਰੀ ਹੋ, ਵੱਡੇ ਭਲਵਾਨ ਹੋ, ਤੇ ਅਸੀਂ ਫਿਰ ਤੁਹਾਡੇ ਨਾਲ ਫੋਟੋ ਕਰਵਾਉਣ ਹੀ ਆਏ ਸੀ।
ਹਾਂਜੀ ਹਾਂਜੀ।
ਬਹੁਤ ਫੇਮਸ ਹੈ ਤੁਸੀਂ ਤੇ ਇਸ ਕਰਕੇ ਆਪਾਂ ਆਏ ਬਹਾਨੇ।
ਪਾਣੀ ਲਿਆਵਾਂ ਮੈਂ?
ਆ ਲਿਆਓ ਪਾਣੀ। ਕੋਈ ਨਹੀਂ, ਫੋਟੋ ਕਰਾ ਲੈਨੇ ਆ।
ਹਾਂਜੀ ਹਾਂਜੀ।
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਸਭ ਵਧੀਆ, ਤੁਸੀਂ ਸੁਣਾਓ?
ਤੇ ਹੋਰ ਕੀ ਕੰਮ ਕਾਰ ਕਰੀ ਆ?
ਕੰਮ ਕਾਰ ਹੋਰ ਕੁਝ ਨਹੀਂ, ਬਸ ਰਿਸ਼ਤੇਦਾਰੀ ਦੀ।
ਰਿਸ਼ਤਾ ਰੁਸ਼ਤਾ।
ਸਿੱਧੀ ਗੱਲ ਕਰੋ, ਅਸੀਂ ਰਿਸ਼ਤੇ ਕਰਾਉਣੇ ਆ।
ਠੀਕ ਠੀਕ ਆ। ਵੀਰ ਤੇ ਬੜਾ ਅੰਡਿਆ ਰਿਸ਼ਤੇ ਨਾਲ ਦੇ।
ਯਾਰ ਮੇਰੀ ਗੱਡੀ ਆ ਗਈ।
ਇਹ ਅੜ ਜਾਂਦੇ ਭਾਜੀ ਕੇਵਲ।
ਠੀਕ ਠੀਕ। ਚਲੋ ਪਾਣੀ ਆ ਗਿਆ, ਪੀ ਪਾਓ, ਪੀਓ ਪਾਣੀ।
ਓਦਾਂ ਸੁੱਖ ਗਲਤੀ ਕੀਤੀ ਹੈ ਹਵਲੇ ਆਣ ਕੇ। ਆ ਵੇ, ਹਾਏ ਨੀ ਕਿੰਨੀਆਂ ਸੋਹਣੀਆਂ ਲੈਸਾਂ।
ਗਰਮੀ ਕਿੰਨੀ।
ਸੁੱਖ, ਆ ਵੇਖ ਤੇ ਸਹੀ, ਆ ਵੇਖ, ਵੇਖ ਲਾ। ਹਾਂ,
ਵੇਖੀ ਜਾਓ ਤੁਸੀਂ, ਪਰ ਲੈਸਾਂ ਵੇਖ ਕੇ ਕੀ ਕਰਨਾ ਜੀ ਭਾਬੀ ਜੀ?
ਕਿਉਂ ਲੈਸਾਂ ਲਾਉਣੀਆਂ ਨੀ ਸੂਟਾਂ ਨੂੰ?
ਤੇ ਸੂਟ ਤਾਂ ਲਏ ਨਹੀਂ ਹਜੇ। ਤੁਹਾਡੀ ਗੱਲ ਤੇ ਉਹ ਮਾਂ ਜੰਮੀ ਨਹੀਂ ਤੇ ਪੁੱਤ ਬਨੇਰੇ ਤੇ।
ਨੀ ਪੁੱਤ ਬਨੇਰੇ ਤੇ ਵੀ ਹੋ ਜਾਊਗਾ, ਸੂਟ ਵੀ ਲੈ ਲਾਂਗੇ, ਟੈਨਸ਼ਨ ਨਾ ਲੈ, ਪਹਿਲਾਂ ਲੈਸਾਂ ਤੇ ਵੇਖ ਲਾ।
ਵੇਖੀ ਜਾਓ ਤੁਸੀਂ, ਭਾਬੀ ਦਾ ਤਾਂ ਕੰਮ ਹੀ ਇਹ। ਆਈ ਕਿਹੜੇ ਕੰਮ ਤੇ ਫਸਾ ਮੈਨੂੰ ਕਿਹੜੇ ਕੰਮ ਲਈ ਦਿੱਤਾ ਵਾ।
ਕੀ ਕਹਿਣ ਡਈ ਆ?
ਕੁਛ ਨਹੀਂ, ਮੈਂ ਕਿਹਾ ਵੇਖ ਲਓ ਤੁਸੀਂ।
ਤੂੰ ਤੇ ਨਾ ਮਜ਼ਾ ਹੀ ਸਾਰਾ ਮਾਰ ਦਿੰਨੀ ਆ। ਜੇ ਦੁਕਾਨ ਤੇ ਆਏ ਆ ਤੇ ਕੋਈ ਨਾ ਕੋਈ ਤੇ ਚੀਜ਼ ਖਰਾ- ਖਰੀਦ ਕੇ ਖਾਣੀ ਚਾਹੀਦੀ, ਫਿਰ ਨਾ ਫਿਰ ਤੁਰ ਕੇ ਚੱਲ ਜਾਣਾ ਇੱਥੋਂ।
ਨਹੀਂ ਨਹੀਂ, ਕੋਈ ਨਹੀਂ, ਵੇਖੋ ਵੇਖੋ ਤੁਸੀਂ। ਤਾਂ ਹੀ ਤਾਂ ਤੁਹਾਡੇ ਨਾਲ ਵੀਰ ਆਣ ਕੇ ਨਹੀਂ ਖੁਸ਼ ਹੁੰਦਾ।
ਆ ਵੇ ਮੇਰੀ ਗੱਲ ਸੁਣ, ਆ ਵੇ ਕਿੰਨੀ ਸੋਹਣੀ ਆ ਚੁੰਨੀਆਂ ਨੂੰ ਲੱਗਣ ਵਾਲੀ ਲੈਸ ਈ ਉਹ। ਆ ਤੂੰ ਆਪਣੀ ਚੁੰਨੀਆਂ ਨੂੰ ਲਵਾਈ ਹਾਂ, ਸੋਹਣੀ ਲੱਗਦੀ ਆ ਨਾ?
ਮੈਨੂੰ ਨਹੀਂ ਪਸੰਦ ਭਾਬੀ।
ਦਫਾ ਹੋ, ਨਹੀਂ ਪਸੰਦ ਤੇ ਚੱਲ ਆ ਮੈਂ ਫੇਸ ਵਾਸ਼ ਲੈਣਾ, ਵੇਖੀਏ ਭਲਾ।
ਤੇ ਤੁਸੀਂ ਆਪਣੇ ਵਾਸਤੇ ਵੇਖ ਲੈਣੀ ਜਿਹੜੀ ਕੋਈ ਲੈਸ ਲੈਣੀ ਕਿ ਮੈਨੂੰ ਨਹੀਂ ਪਸੰਦ ਤੇ ਤਾਂ ਤੁਸੀਂ ਛੱਡ ਹੀ ਦਿੱਤੀਆਂ।
ਤੇ ਜਦੋਂ ਤੂੰ ਨਹੀਂ ਲੈਣੀ ਤੇ ਫਿਰ ਮੈਂ ਕੀ ਕਰਨੀ ਆ? ਫਿਰ ਮੈਨੂੰ ਘਰੋਂ ਗਾਲਾਂ ਹੀ ਪਵਾਉਣੀਆਂ ਤੂੰ। ਆ ਜਾ ਫਿਰ ਫੇਸ ਵਾਸ਼ ਵੇਖ ਲਈਏ।
ਚੀਜ਼ ਲੈਣੀ ਲੂਣੀ ਕੋਈ ਨਹੀਂ ਵੇਖੀ ਇਹਨੇ, ਸਵਾਦ ਹੀ ਲੈਣ ਡਈ ਆ ਭਾਬੀ।
ਕੀ ਕੁੜ ਕੁੜ ਕਰੀ ਜਾਨੀ ਆ?
ਕੀ ਵੇਖਣਾ ਜੇ ਭਾਬੀ, ਤੁਸੀਂ ਵੇਖਣ ਕੁਛ ਨਹੀਂ ਡੇ, ਮੈਨੂੰ ਪਤਾ ਲੈਣਾ ਲੂਣਾ ਤੁਸੀਂ ਕੁਛ ਨਹੀਂ ਹੈਗਾ।
ਤੇ ਜੇ ਆਈ ਆ ਨਾਲ ਨੀ ਫੇਸ ਵਾਸ਼ ਲੈਣਾ, ਮੇਰਾ ਮੁੱਕਾ ਵਾ।
ਸੱਚੀ ਲੈਣਾ ਵਾ ਨਾ?
ਆਹੋ ਲੈਣਾ।
ਚੱਲ ਵੇਖ ਲਓ ਫਿਰ।
ਔਰ ਨਹੀਂ, ਉਹਨਾਂ ਸਾਹਮਣੇ ਮੇਰਾ ਜਲੂਸ ਕੱਢੀ ਜਾਣ ਡਈ ਆ। ਜੇ ਨਾ ਵੀ ਲੈਣਾ ਹੋਊਗਾ ਤਾਂ ਲੋਕੀ ਚੀਜ਼ਾਂ ਵੇਖਦੇ ਨਹੀਂ ਹੁੰਦੇ?
ਅਹੇ ਤੇ ਭਾਬੀ ਖਾਲੀ ਦੁਕਾਨ ਤੋਂ ਮੁੜਾਂਗੇ ਤਾਂ ਬੇਇੱਜ਼ਤੀ ਨਹੀਂ ਹੋਣੀ ਸਾਡੀ?
ਨਹੀਂ ਹੁੰਦੀ। ਉਹ ਕਹਿੰਦੇ ਵੇਖਣ ਦਾ ਕੋਈ ਮੁੱਲ ਨਹੀਂ ਹੈਗਾ।
ਆਹੋ, ਕਦੀ ਉਹਨਾਂ ਦੀ ਲੈਸਾਂ ਵੇਖ ਲਓ, ਕਦੀ ਇੱਧਰ ਆਣ ਕੇ ਵੇਖ ਲਓ, ਤੇ ਮੁੜ ਖਾਲੀ ਪੱਲਾ ਝਾੜ ਕੇ ਚੱਲ ਜਿਓ।
ਹੁਣ ਮੈਨੂੰ ਪਹਿਲਾਂ ਮੈਨੂੰ ਇਹ ਦੱਸ, ਆ ਕੌਫੀ ਵਾਲਾ ਲਵਾਂ ਕਿ ਆਹ ਲਵਾਂ, ਦੱਸ?
ਕੇਸਰ ਵਾਲਾ ਹੀ ਲੈ ਲਓ।
ਇਹ ਸਹੀ ਰਹੂਗਾ?
ਆਹੋ।
ਚੱਲ ਠੀਕ ਆ। ਸਮੈਲ ਵੀ ਨਹੀਂ ਇਹਦੀ ਸੁੰਘ ਸਕਦੇ ਨਾ, ਸੀਲ ਪੈਕ ਵਾ।
ਪੁੱਛ ਲਓ ਉਹਨਾਂ ਨੂੰ ਜੇ ਸੁੰਘਣ ਦਿੰਦੇ ਆ ਤੇ।
ਆਹੋ, ਜਿੱਦਾਂ ਤੂੰ ਸੜੀ ਪੈਣ ਡਈ ਓਦਾਂ ਉਹਨਾਂ ਨੂੰ ਵੀ ਸੜੇ ਹੀ ਪੈਣਾ।
ਤੇ ਭਾਬੀ ਤੁਸੀਂ ਕੰਮ ਹੀ ਇਦਾਂ ਦੇ ਕਰਨ ਡਏ ਜੇ, ਹੁਣ ਲਿਓ, ਮੈਂ ਤੁਹਾਨੂੰ ਦੱਸਦਾ ਜੀ।
ਭਾਜੀ ਆ ਵੇਖਿਓ, ਆ ਵੈਸੇ ਸਹੀ ਰਹੂਗਾ?
ਹਾਂਜੀ, ਕੇਸਰ ਵਾਸਤੇ, ਗਲੋ ਵਾਸਤੇ ਸਹੀ ਹੁੰਦਾ।
ਅੱਛਾ, ਇਹਨਾਂ ਗਲੋ ਆ ਜਾਊਗਾ ਚੰਗੀ ਤਰ੍ਹਾਂ?
ਹਾਂਜੀ ਹਾਂਜੀ, ਗਲੋ ਵਾਸਤੇ ਹੁੰਦਾ, ਕੇਸਰ ਹਲਦੀ ਚੰਦਨ ਵਾਸਤੇ ਨਾ ਉਹਦੇ ਵਾਸਤੇ।
ਮੈਨੂੰ ਠੀਕ ਆ, ਮੈਨੂੰ ਦਸਾਂ ਦਿਨਾਂ ਦੇ ਵਿੱਚ ਵਿੱਚ ਗਲੋ ਚਾਹੀਦਾ ਵਾ।
ਦਸ ਦਿਨ ਥੋੜਾ ਟਾਈਮ ਲੱਗ ਜਾਂਦਾ, ਦਸ ਦਿਨ ਨਹੀਂ ਹੁੰਦਾ। ਜਿੱਦਾਂ ਹੁਣ ਦੋ ਤਿੰਨ ਤੁਸੀਂ ਵਰਤੋਗੇ ਨਾ, ਫਿਰ ਜਾ ਕੇ ਫਰਕ ਪੈਣਾ, ਹੌਲੀ ਹੌਲੀ ਫਰਕ ਪੈਣਾ ਨਾ।
ਚਲੋ ਠੀਕ ਆ।
ਹਾਂਜੀ।
ਹਾਂ ਚਲੋ ਫਿਰ ਦੇ ਦਿਓ ਇਹ ਵਾਲਾ, ਕਰ ਦੋ ਪੈਕ।
ਹੋਰ?
ਹੋਰ ਕੋਈ ਨੀ, ਵੇਖ ਲੈਨੇ ਆ। ਹੈ ਨੀ ਦਸਾਂ ਦਿਨਾਂ ਦੇ ਵਿੱਚ ਵਿੱਚ ਗਲੋ ਆ ਜਾਣਾ। ਚੱਲ ਦਸ ਦਿਨ ਨਹੀਂ ਤੇ ਬਾਰਾਂ ਦਿਨ ਹੁਣ ਵਿੱਚ ਆ ਜਾਊਗਾ।
ਉਹਨੇ ਤਾਂ ਹੈ ਤੇ ਵਧੀਆ ਆ ਹੀ ਜਾਣਾ। ਚਲੋ ਫਿਰ ਚੱਲੀਏ, ਹੋਰ ਤਾਂ ਨਹੀਂ ਕੁਛ ਨਾ ਵੇਖਣਾ?
ਨਹੀਂ ਨਹੀਂ, ਵੇਖ ਲੈਨੇ ਆ। ਹਾਏ ਆ ਰੱਖੜੀਆਂ ਵੀ ਕਿੰਨੀਆਂ ਸੋਹਣੀਆਂ ਵਾ, ਲੈ ਲਈਏ?
ਭਾਬੀ ਹਜੇ ਰੱਖੜੀ ਕਿੰਨੇ ਦਿਨਾਂ ਨੂੰ ਆ, ਉਦੋਂ ਲੈ ਜਿਓ ਹਾਂ। ਉਦੋਂ ਵੀਰ ਨਾਲ ਬਾਅਦ ਚ ਆ ਜਿਓ ਤੁਸੀਂ ਭਾਬੀ ਜੀ।
ਨਹੀਂ, ਮੁੜ ਕੇ ਦੁਕਾਨਾਂ 'ਚ ਭੀੜ ਬੜੀ ਪੈ ਜਾਂਦੀ ਆ, ਨਾਲੇ ਸੋਹਣੀਆਂ ਨਹੀਂ ਹੁੰਦੀਆਂ ਸਾਰੀਆਂ, ਮੁੜ ਕੇ ਫਿਰ ਲੋਕੀ ਖਰੀਦ ਕੇ ਲੈ ਜਾਂਦੇ, ਫਿਰ ਰਹਿੰਦ ਖੂੰਹਦ ਰਹਿ ਜਾਂਦੀ ਆ। ਆਹ ਵੇਖ ਕਿੰਨੇ ਡਾਇਮੰਡ ਲੱਗੇ ਆ। ਤੂੰ ਹਰ ਚੀਜ਼ ਨੂੰ ਸੁੱਖ ਨਾ ਕਰੀ ਜਾਣ ਡਈ, ਮੈਨੂੰ ਤੇਰੇ ਤੇ ਬਹੁਤ ਗੁੱਸਾ ਈ ਓ।
ਤੇ ਭਾਬੀ ਜਿਹੜੀ ਚੀਜ਼ ਹਜੇ ਵਰਤੋਂ ਚ ਨਹੀਂ ਤੁਸੀਂ ਤੇ ਉਹ ਪਹਿਲਾਂ ਜਾਣ ਕੇ ਲੈ ਕੇ ਜਮਾ ਕਰਨ ਦੇ, ਵਿਆਹ ਸ਼ਾਦੀ ਚ ਪਤਾ ਲੱਗਣਾ ਬਾਅਦ ਚ ਕਿੱਧਰ ਨੂੰ ਰੱਖ ਦੇਣੀਆਂ ਤੇ ਕਿੱਧਰ ਨਹੀਂ।
ਤੂੰ ਨਾ ਮੇਰੇ ਨਾਲ ਆਇਆ ਕਰ ਚੰਗਾ, ਤੇਰੇ ਨਾਲੋਂ ਤੇ ਤੇਰਾ ਵੀਰ ਹੀ ਚੰਗਾ ਵਾ। ਗੁੱਸਾ ਕਰ ਲੈਂਦਾ।
ਵੀਰ ਕਿਹੜਾ ਤੁਹਾਡੇ ਨਾਲ ਆ ਕੇ ਖੁਸ਼ ਹੁੰਦਾ?
ਕੁਛ ਨਹੀਂ ਹੁੰਦਾ, ਭਾਵੇਂ ਉਹ ਬਾਹਰ ਹੀ ਖਲੋਤਾ ਰਹਿੰਦਾ, ਚੀਜ਼ਾਂ ਤੋਂ ਤੇ ਨੀ ਨਾ ਮਨਾ ਕਰਦਾ।
ਉਹਨੇ ਵੀ ਅੱਜ ਤੁਹਾਡੇ ਨਾਲੋਂ ਹੁਣ ਹੁਣ ਪੱਲਾ ਹੀ ਝਾੜਿਆ ਹੀ ਆਪਣਾ।
ਬਾਊ ਆ ਮੈਨੂੰ ਨਾ ਏਅਰਿੰਗ ਦਿਖਾਈ।
ਭਾਬੀ ਪਾਉਂਦੇ ਬੁੰਨੇ ਤੁਸੀਂ ਮੁੜ ਕੇ ਹੈ ਨਹੀਂ, ਕਿੰਨੇ ਘਰ ਤੁਸੀਂ ਜਮਾ ਕੀਤੇ ਆ।
ਘਰ ਦੇ ਤੇ ਭਾਵੇਂ ਨਾ ਨਾ ਕਰਨ, ਤੂੰ ਪਹਿਲਾਂ ਨਾ ਕਰ ਦੇਣੀ ਹੁੰਦੀ ਆ।
ਚੱਲ ਮੇਰੇ ਲਈ ਵੀ ਫਿਰ ਪਸੰਦ ਕਰ ਲਓ।
ਆਹੋ,
ਮੇਰੇ ਲਈ ਦੱਸੋ ਮੈਂ ਕੀ ਲਵਾਂ, ਮੈਂ ਵੀ ਲਿਆਈ ਲੈਣੀ ਹੁਣ।
ਕਿੰਨੇ ਕਿੰਨੇ ਸੋਹਣੇ ਆ ਨਾ। ਮੇਰੀ ਗੱਲ ਸੁਣ, ਵਿਆਹ ਦੇ ਵਿੱਚ ਚੋਕਰ ਸੈੱਟ ਪਾਉਣਾ ਤੂੰ? ਹੈਂ, ਆ ਵੀ ਝਾਲੇ ਕਿੱਡੇ ਸੋਹਣੇ। ਹਾਏ ਸੁੱਖ, ਆ ਝਾਲੇ ਵੀ ਕਿੰਨੇ ਸੋਹਣੇ ਲੱਗਣ ਡਏ ਆ।
ਹੈ ਤੇ ਭਾਬੀ ਜੀ ਬੜੇ ਸੋਹਣੇ ਹੀ ਆ। ਏਦਾਂ ਕਰੋ, ਤੁਸੀਂ ਮੈਨੂੰ ਰੈਗੂਲਰ ਵਾਸਤੇ ਵੇਖ ਕੇ ਦਓ ਹਾਂ, ਜਿਹੜੇ ਮੈਂ ਕੰਨਾਂ 'ਚ ਪੱਕੇ ਪਾ ਹੀ ਛੱਡਾਂ।
ਰੈਗੂਲਰ ਤੈਨੂੰ ਕਿੰਨੇ ਵੇਖਣਾ ਵਾ? ਆ ਚੋਕਰ ਸੈੱਟ ਖਰੀਦ, ਆ ਝਾਲੇ ਖਰੀਦ, ਜਿਹੜੇ ਵਿਆਹ ਸ਼ਾਦੀ ਆਪਾਂ ਪਾਉਣੇ ਆ।
ਸੈੱਟ ਵਿਖਾ ਦਿਓ ਫਿਰ ਇੱਕ।
ਇੱਕ ਤੇ ਮੈਂ ਕਿੱਧਰ ਜਾਣਾ?
ਆਹੋ, ਤੁਹਾਡੇ ਵਾਸਤੇ ਹੀ ਲੈਣ ਲੱਗੀ, ਮੈਂ ਕਿਹੜਾ ਪਾਉਣਾ ਵਾ।
ਤੇ ਕੀ ਗੱਲ, ਤੂੰ ਕਿਉਂ ਨਹੀਂ ਪਾਉਣਾ? ਲੋਕਾਂ ਨੇ ਕਹਿਣਾ ਵਾ ਭਾਬੀ ਦਾ ਇਹ ਜ਼ੋਰ ਜ਼ਬਰਦਸਤੀ ਆ, ਇਹ ਆਪ ਟੋਰ ਕੱਢ ਲੈਂਦੀ ਤੇ ਨਨਾਣ ਦਾ ਕਢਾਇਆ ਹੀ ਨਹੀਂਗਾ। ਆ ਵੇਹਾਂ ਵਾਲੀਆਂ ਆ ਨੀ ਪਰ ਲੈਣੀਆਂ। ਹਾਏ ਰੱਬਾ, ਆਵੇ ਕਿੰਨੇ ਸੋਹਣੇ ਈ। ਵੇਖਾ ਸੁੱਖ ਭਲਾ, ਲੈ ਆਵੇ ਕਿੰਨੇ ਸੱਜੇ ਸੂਟ ਨਾਲ ਦੇ ਨਾਲੇ।
ਹੂੰ, ਸੋਹਣੇ ਲੱਗੇ ਸੀ।
ਹੋਰ ਕੀ।
ਰਿਸ਼ਤੇ ਕਰਾਉਂਦੇ ਫਿਰ ਤੁਸੀਂ?
ਹਾਂਜੀ ਹਾਂਜੀ।
ਰਿਸ਼ਤੇ ਝੂਠ ਬੋਲ ਕੇ ਕਰਾਉਂਦੇ ਕਿ ਸੱਚ ਬੋਲ ਕੇ ਕਰਾਉਂਦੇ ਹੀ ਹੋ?
ਨਹੀਂ ਭਾਜੀ, ਸੱਚ ਹੀ ਬੋਲੀਦਾ, ਝੂਠ
ਵੇਖ ਲਓ।
ਵਿਚੋਲਿਆਂ ਦਾ ਮਹਿਕਮਾ ਹੀ ਉਹੋ ਜਿਹਾ ਹੁੰਦਾ ਵਾ।
ਨਹੀਂ ਨਹੀਂ, ਜੇ ਕੋਈ ਗੱਲਬਾਤ ਹੋ ਗਈ ਤਾਂ ਤੁਸੀਂ ਸਾਨੂੰ ਕਹਿ ਦਿਓ ਜ਼ਰੂਰ।
ਨਹੀਂ ਨਹੀਂ
ਗ- ਗੱਲਬਾਤ ਕਾਹਦੀ ਹੋਣੀ ਆ, ਆਪਾਂ ਕਿਹੜਾ ਰਿਸ਼ਤਾ ਦਿੱਤਾ ਤੁਹਾਨੂੰ ਕੋਈ?
ਆਹੋ, ਨਹੀਂ ਯਾਰ, ਇੱਥੇ ਬੋਲਣਾ।
ਹਾਂ।
ਹੂੰ।
ਮੈਂ ਕਈ ਵੀ ਚਲੋ ਲਾਲਚ ਕਰਕੇ ਕਿਹੜਾ ਝੂਠ ਝੂਠ ਬੋਲ ਦਿੰਦੇ ਨਾ।
ਹਾਂਜੀ ਹਾਂਜੀ, ਨਹੀਂ ਹੈਗੇ ਆ ਕਈ ਇਦਾਂ ਦੇ ਆ, ਪਰ ਸਾਡਾ ਹਾਲੇ ਤੱਕ ਲਾਂਭਾ ਨਹੀਂ ਆਇਆ ਤਾਂ।
ਹੂੰ। ਠੀਕ।
ਅੱਗੇ ਵੀ ਕਰਾਏ ਰਿਸ਼ਤੇ ਤੁਸੀਂ?
ਹਾਂਜੀ ਹਾਂਜੀ, ਅੱਗੇ ਬਹੁਤ ਕਰਾਏ, ਪੂਰਾ ਨਾਂ ਚੱਲਦਾ ਤੇ ਬਸ ਇੱਥੇ ਤੁਹਾਡੇ ਕੋਲ ਆਏ ਫਿਰ।
ਅੱਛਾ ਅੱਛਾ। ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਏਦਾਂ ਹੀ ਪਿੰਡਾਂ ਪਿੰਡਾਂ 'ਚ ਪਤਾ ਲੱਗ ਹੀ ਜਾਂਦਾ ਇੱਕ ਦੂਜੇ ਨੂੰ ਕਿ ਚਲੋ ਉਹਨਾਂ ਦੀ ਕੁੜੀ ਚੱਲ ਹੈਗੀ ਆ।
ਅੱਛਾ, ਕੁੜੀ ਦਾ ਤੁਸੀਂ ਆਏ ਰਿਸ਼ਤਾ ਕਰਾਉਣ।
ਹਾਂਜੀ ਹਾਂਜੀ।
ਕੁੜੀ ਸਾਡੀ ਪੜ੍ਹਦੀ ਹੈ ਜੇ।
ਚਲੋ ਕੋਈ ਗੱਲ ਨਹੀਂ, ਅਗਲੇ ਵੀ ਭਰਾ ਲੈਣਗੇ।
ਹੂੰ।
ਕੋਈ ਨੀ, ਪਹਿਲਾਂ ਪਸੰਦ ਪਸੰਦ ਕਰੋ, ਮੁੰਡਾ ਵੇਖੋ ਤੁਸੀਂ।
ਹੂੰ।
ਮੁੰਡੇ ਦੀ ਫੋਟੋ ਵਿਖਾਉਂਦੇ ਤੁਹਾਨੂੰ।
ਨਹੀਂ, ਮੁੰਡਾ ਫੋਟੋ ਵੇਖ, ਮੁੰਡਾ ਕਰਦਾ ਕੁਰਦਾ ਕੀ ਆ?
ਯਾਰ ਤੂੰ ਦੱਸ ਆ ਮੁੰਡਾ ਕਿਹੜੇ ਦੇਸੇ?
ਮੁੰਡੇ ਨੇ ਬਾਹਰ ਜਾਣਾ ਵਾ ਅਮਰੀਕਾ ਵਿੱਚ, ਅੜਤਾਲੀ ਲੱਖ ਭਰਿਆ ਵਾ ਮੁੰਡੇ ਨੇ।
ਠੀਕ ਠੀਕ ਆ।
ਪੱਕੇ ਪੇਪਰ ਆ ਤੇ।
ਤੇ ਮੁੰਡਾ ਬਾਹਰ ਤੇ ਨਾ ਕੁੜੀ ਜਿਹੜੀ ਕੀ ਕਰੂ ਇੱਥੇ?
ਉਹਨੇ ਕੁੜੀ ਦੇ ਵੀ ਨਾਲ ਹੀ ਲਾਉਣੇ ਜਦੋਂ ਵਿਆਹ ਹੋ ਗਿਆ ਕਿ ਪੇਪਰ
ਠੀਕ।
ਜਿੱਦਾਂ ਹੁਣ ਵੇ ਵਿਖਾਵਾ ਹੋ ਗਿਆ ਇੱਕ ਵਾਰੀ ਤੇ
ਨਾਲ ਹੀ ਲਾ ਲੈਣੇ ਮੁੰਡੇ।
ਹੂੰ।
ਇਹ ਆ ਕਿ ਚਲੋ ਜੇ ਗੱਲਬਾਤ ਹੋ ਗਿਆ, ਸੈੱਟ ਹੋ ਗਿਆ ਤੁਹਾਡਾ ਕੰਮ ਰਿਸ਼ਤੇ ਦਾ।
ਤੇ ਮੰਮੀ ਮੈਨੂੰ ਫੋਨ ਆਈ ਜਾਂਦਾ ਜੀ, ਤੇ ਮੇਰਾ ਕਿੱਥੇ ਪਿਸਤੌਲ?
ਤੂੰ ਰੋਜ਼ ਕੀ ਪਖੰਡ ਬਣਾਇਆ ਪਿਸਤੌਲ ਪਿਸਤੌਲ? ਤੂੰ ਮੇਰੇ ਕੋ ਆਪਣੇ ਖਣੀ ਚਿੱਤੜਾਂ ਤੇ ਗੋਲੀ ਮਰਵਾ ਦੇਣੀ।
ਤੇ ਮੰਮੀ ਉਹ ਉੱਥੇ ਮੁੰਡਾ ਤੰਗ ਕਰਨ ਡਿਆ ਕੁੜੀ ਨੂੰ, ਤੇ ਮੈਂ ਫਿਰ ਜਾਨਾ ਵਾਂ।
ਕੰਮ ਕਰ, ਚੱਲ ਤੁਰਿਆ ਚੱਲ ਗਾ।
ਮੈਂ ਲੱਭ ਲਈ ਨਾ ਆਪੇ।
ਆਹੋ, ਲੱਭ ਲੈਣਾ ਤੂੰ, ਤੈਨੂੰ ਨਾ ਲੱਭਾ। ਪਿਸਤੌਲ ਚਾਹੀਦਾ ਵਾ।
ਸਾਡੇ ਘਰ ਤੇ ਗੋਲੀਆਂ ਬੜੀਆਂ ਚੱਲਦੀਆਂ ਨੇ।
ਨਿਆਣਿਆਂ ਨੂੰ ਤਾਂ ਘੂਰਨਾ ਤੇ ਪੈਂਦਾ, ਆਖਣਾ ਤੇ ਪੈਂਦਾ ਹੀ ਹੈ। ਮੂਰਖ ਵਾ ਇਹ ਨਿਆਣੇ ਤੇ ਇੱਕ ਗੋਲੀ ਚੱਲ ਜੇ ਤੇ ਕਿੱਥੇ ਤੱਕ ਸੱਤਾਂ ਪੁੱਤ ਪੁਸ਼ਤਾਂ ਤੱਕ ਜਾਂਦੀ ਹੈ।
ਹਾਂਜੀ, ਉਹ ਤਾਂ ਹੈ।
ਆਹੋ, ਤੇ ਨਿਆਣਿਆਂ ਨੂੰ ਘੂਰਨਾ ਤੇ ਪੈਂਦਾ ਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਇਹ ਪੁਰਾਣੀ ਮੰਮੀ ਕਿੱਥੋਂ ਆਏ ਆ?
ਇਹ ਆਂਦੇ ਆ ਅਸੀਂ ਰਿਸ਼ਤਾ ਕਰਾਉਂਦੇ ਆਏ ਤੇ ਮੰਨੇ ਨੂੰ ਮਿਲਣ ਵਾ, ਤੇ ਆਂਦੇ ਰਿਸ਼ਤੇ ਰਿਸ਼ਤੇ ਵੀ ਕਰਾਉਂਦੇ ਆ।
ਅੱਛਾ ਅੱਛਾ।
ਹਾਂ।
ਠੀਕ ਆ।
ਆਹ।
ਤੇ ਸਾਡੇ ਤੇ ਪਹਿਲੀ ਵਾਰੀ ਆਏ ਆ।
ਆਹੋ, ਪਹਿਲੀ ਵਾਰੀ ਵੇਖੀ ਮੈਂ ਤੇ ਆਪ।
ਆਹੋ, ਤੇ ਆਂਦੇ ਸਾਨੂੰ ਪਤਾ ਲੱਗਾ ਕਿ ਤੁਹਾਡੀ ਵੀ ਕੁੜੀ ਕੋਈ ਮੰਗਣ ਵਾਲੀ ਹੈਗੀ ਆ। ਮੈਂ ਕਿਹਾ ਕੁੜੀ ਤੇ ਸਾਡੀ ਹੈਗੀ ਆ, ਤੇ ਅਜੇ ਤੇ ਪੜ੍ਹਦੀ ਆ, ਮੰਨਾ ਵੀ ਦੱਸ ਦੱਸ ਕੇ ਗਿਆ।
ਆਹੋ, ਨਾਲੇ ਅਸੀਂ ਅਜੇ ਮੁੰਡੇ ਦਾ ਵਿਆਹ ਕਰਨਾ ਵਾ।
ਆਹੋ।
ਤੁਸੀਂ ਕੱਲ ਆਖਣ ਦੇ ਕਿ ਉਹ ਮਾਮੇ ਆਂਦੇ ਆ ਕਿ ਪਹਿਲਾਂ ਕੁੜੀ ਦਾ ਕਰ ਦੋ, ਮੁੰਡੇ ਦਾ ਮੁੜ ਕੇ ਕਰ ਲਿਓ।
ਆਹੋ, ਮੈਂ ਗਈ ਸੀ ਵਿਆਹ ਬਾਰੇ ਆਖਣ ਤੇ ਉਹ ਆਂਦੇ ਸੀ ਪਹਿਲਾਂ ਤੁਸੀਂ ਕੁੜੀ ਦਾ ਕਰੋ, ਤੇ ਇਹ ਕਿੱਦਾਂ ਕਰੀਏ ਫਿਰ? ਮੈਂ ਤੇ ਆਂਦੀ
ਮੇਰਾ ਤਾਂ ਇਰਾਦਾ ਮੰਮੀ ਇਕੱਠੇ ਨਾ ਕਰ ਦਈਏ।
ਚਲੋ ਤੁਸੀਂ ਵੇਖੋ ਵੂਖੋ ਤੇ ਸਹੀ ਫਿਰ।
ਤੁਹਾਡੇ ਕੋਲ ਹੈਗੀ ਮੁੰਡੇ ਦੀ ਕੋਈ ਫੋਟੋ?
ਹਾਂਜੀ ਹਾਂਜੀ, ਫੋਟੋ ਹੈਗੀ ਜੀ।
ਫੋਟੋ ਤੇ ਨਾਲ ਹੀ ਲਈ ਫਿਰਦੇ ਵਿਚੋਲੇ।
ਨਹੀਂ, ਫੋਟੋਆਂ ਫਿਰ ਨਾਲ ਹੀ ਰੱਖੀ ਦੀਆਂ, ਕਿਤੇ ਵੀ ਲੋੜ ਪੈ ਜਾਂਦੀ ਫੋਟੋ ਫੋਟੋ ਕੋਲ ਹੀ ਰੱਖੀ ਦੀ।
ਪਰ ਮਹਿਕਮਾ ਜੀ ਉਹਨਾਂ ਦਾ ਇਹੋ ਕੰਮ ਹੋਇਆ।
ਮੁੰਡਾ ਤੇ ਜਵਾਨ ਪਰ ਰੰਗ ਸਲੇਰਾ ਲੱਗਦਾ।
ਹਾਏ ਨੀ ਕਿੰਨੇ ਸੋਹਣੇ ਆ, ਮੇਰਾ ਤੇ ਜੀ ਕਹਿੰਦਾ ਸਾਰੇ ਸੱਚੀ।
ਆ ਵੇ ਭਾਬੀ ਜੀ ਕਿੰਨਾ ਸੋਹਣਾ ਹਨਾ।
ਆ ਜਿਹੜਾ ਕੁੰਦਨ ਦਾ ਸੈੱਟ ਹੀ ਉਹ ਹਨਾ, ਇੱਕ ਆਹ ਕਰ ਲੈਨੇ ਆ।
ਹਾਂ, ਆ ਦੋਵੇਂ ਜਿਹੜੇ ਭਾਬੀ ਜੀ ਆਪਾਂ ਇੱਕੋ ਜਿਹੇ ਕੀਤੇ।
ਆਹੋ, ਇੱਕ ਆਹ ਕਰ ਲੈਨੇ ਆ ਤੇ ਇੱਕ ਤੂੰ ਆਹ ਕਰ ਲੈ ਸੁੱਖ, ਹਨਾ।
ਹੂੰ, ਉਹ ਜ਼ਿਆਦਾ ਭਾਰਾ ਨਹੀਂ ਭਾਬੀ?
ਤੇ ਫੇਰ ਕੀ ਆ, ਭਾਰੇ ਭੂਰੇ ਪਾਉਂਦੀਆਂ ਹੁੰਦੀਆਂ ਕੁੜੀਆਂ ਕਾੜੀਆਂ।
ਆ ਸਹੀ ਇਹਦੇ ਨਾਲੋਂ।
ਅੱਛਾ, ਆਹ ਲੈ ਲਾ ਫਿਰ ਇੱਕ, ਤੇ ਇੱਕ ਮੈਂ ਆਹ ਲੈ ਲੈਨੀ ਆ, ਤੇ ਇੱਕ ਮੈਂ ਹੋਰ ਲੈ ਲੈਣੀ ਬਰਾਤ ਵਾਸਤੇ, ਹਨਾ।
ਹਾਂ, ਆ ਲੈ ਲੈਣੀ। ਤੇ ਭਾਬੀ ਜੀ ਏਦਾਂ ਦਾ ਕਿਹੜਾ ਪੱਕਾ ਪਤਾ ਵੀ ਸੂਟ ਮਿਲ ਜਾਣਾ, ਕੋਈ ਹੋਰ ਲਓ, ਆਹ ਨਾ ਲਓ ਰੰਗ ਵਾਲਾ, ਇਹਨੂੰ ਚੰਗਾ ਗੋਲਡਨ ਜਾਂ ਦੂਜਾ ਹੀ ਲੈ ਲਓ।
ਆ ਗੋਲਡਨ ਵੇਖ ਲਓ, ਗੋਲਡਨ ਹਰ ਇੱਕ ਨਾਲ ਚੱਲ ਜਾਣਾ।
ਆਹੋ, ਗੋਲਡਨ ਸੱਚੀ ਆਹ ਤੇ ਬਹੁਤ ਹੀ ਸੋਹਣਾ ਸੱਚੀ।
ਆਹ ਸ਼ੇਡਾਂ ਚੱਲ ਜਾਣੀਆਂ ਹਰ ਇੱਕ ਨਾਲ।
ਉਹ ਵੀ ਸੋਹਣਾ ਵਾ ਸੁੱਖ। ਮੇਰਾ ਤੇ ਕਦੀ ਜੀ ਕਰਦਾ ਪਾ ਉਹ ਲੈ ਲਾ ਤੇ ਕਦੀ ਜੀ ਕਰਦਾ ਪੈਂਦਾ ਵੀ ਆਹ ਲੈ ਲਾ। ਆਹ ਹੁਣ ਆਹ ਲੈ ਲੈਣੀ ਹਨਾ ਬਰਾਤ ਵਾਸਤੇ, ਆਹ ਮੇਰਾ ਹੋ ਗਿਆ ਸ਼ਗਨ ਵਾਸਤੇ, ਠੀਕ ਆ।
ਹਾਂ, ਆਹ ਤੇ ਮੈਂ ਪਸੰਦ ਕੀਤੀ ਨਹੀਂ ਸੱਚ, ਆਹ ਮੈਂ ਪਸੰਦ ਕੀਤਾ। ਹਾਂ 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 ਤੁਹਾਡੇ ਤੇ ਹਾਂ ਏਅਰਿੰਗ ਆਹ ਦੋ ਜੋੜੇ,
ਆਹ ਤੂੰ ਕੀਤਾ ਵਾ ਕੇ। ਹਾਂ, ਅੱਛਾ ਹੁਣ ਬਹੁ ਏਅਰਿੰਗ ਹੋ ਗਏ ਨਾ, ਇੱਕ ਮੈਂ ਆ ਝੁਮਕੇ ਲੈ ਲਏ ਆ, ਘਰ ਜਿੱਦਣ ਪਾਠ ਰਖਾਉਣਾ ਇਹ ਉਦਣ ਪਾਉਣ ਨੂੰ।
ਇਹ ਸ਼ਾਇਦ ਦੋ ਆ।
ਹਾਂ,
ਠੀਕ ਹੈ,
ਤੇ ਬਹੁ ਹੁਣ ਦੱਸੀ ਕਿੰਨੇ ਪੈਸੇ ਬਣੇ?
ਬਸ ਹੋਰ ਤਾਂ ਨਹੀਂ ਕੁਛ ਲੈਣਾ?
ਕੋਈ ਨੀ, ਹਜੇ ਫੇਰ ਆਉਣਾ ਹੀ ਆ ਇੱਕ ਵਾਰੀ, ਇੱਕੋ ਵਾਰੀ ਨੀ ਗਸ਼ ਪਾਈ ਦੀ ਹੋਈ ਘਰਦਿਆਂ ਨੂੰ, ਥੋੜੇ ਥੋੜੇ ਕਰਕੇ ਚੀਜ਼ਾਂ ਖਰੀਦੀ ਦਾ ਫਿਰ ਪਤਾ ਵੀ ਨੀ ਲੱਗਦਾ।
ਹਾਂ ਚੱਲ ਠੀਕ ਹੈ। ਉਹ ਤਾਂ ਹੈ ਸੋਹਣੇ ਭਾਬੀ ਸੈੱਟ ਆ ਨਾ।
ਆਹੋ,
ਪੱਚੀ ਸੌ ਪੰਜਾਹ ਹੋਈ ਜੀ। ਇਹਨਾਂ ਦਾ ਰੰਗ ਨਹੀਂ ਛੇਤੀ ਉਤਰਨਾ ਹੈ, ਨਾਲੇ ਵਧੀਆ ਨਾ, ਤੇ ਖਰਾਬ ਨਹੀਂ ਹੋਣੇ ਛੇਤੀ। ਆਹ ਹੈ ਏਰੀ ਵਿੱਚ ਆ ਜਾਂਦੇ ਆ।
ਭਾਬੀ ਆ ਲਓ ਤੁਸੀਂ ਫੋਨ ਤੇ ਇੱਥੋਂ ਕਰ ਦਿਓ ਗੂਗਲ ਪੇ, ਮੈਂ ਬਾਹਰੋਂ ਸਕੂਟੀ ਕੱਢ ਕੇ ਇੱਥੇ ਲਿਆਉਂਦੀ, ਵੇਖ ਲਓ ਤੁਸੀਂ ਜੋ ਘੱਟ ਵੱਧ ਕਰਾਉਣਾ ਹੁਣ।
ਤੂੰ ਕਿੱਥੇ ਚੱਲੀ ਆ ਯਾਰ?
ਮੈਂ ਸਕੂਟੀ ਲਿਆਵਾਂ ਇੱਥੇ?
ਨਾ ਸਕੂਟਰੀ ਤੇ ਓਦਾਂ ਵੀ ਨਿਕਲ ਸਕਦੀ ਆ ਮੇਰੇ ਨਾਲ ਵੀ।
ਕੋਈ ਨਹੀਂ, ਤੁਸੀਂ ਕਰੋ ਹਿਸਾਬ ਵੇਖੋ।
ਇੱਕ ਫੇਸ ਵਾਸ਼, ਇੱਕ ਫੇਸ ਵਾਸ਼ ਰਹਿ ਗਏ। ਛੱਬੀ ਸੌ ਹੋ ਗਿਆ ਜੀ।
ਪਤਾ ਕੀ ਕਰ ਬਾਊ, ਏਦਾਂ ਕਰ, ਆ ਤੂੰ ਮੈਨੂੰ ਫੇਸ ਵਾਸ਼ ਹੀ ਦੇ ਦੇ। ਆ ਜਿਹੜਾ ਸਮਾਨ ਆ ਨਾ, ਇਹ ਮੈਂ ਸ਼ਾਮਾਂ ਨੂੰ ਆਣ ਕੇ ਲੈ ਜਾਊਂਗੀ, ਫੇਰ ਆਉਣਾ ਮੈਂ ਇੱਕ ਵਾਰੀ ਸੱਤ ਵਜੇ, ਠੀਕ ਆ ਨਾ? ਆ ਫੇਸ ਵਾਸ਼ ਦੇ ਪੈਸੇ ਲਾ ਲਾ, ਦੱਸ ਦੇ ਕਿੰਨੇ ਬਣੇ ਆ। ਆ ਤੂੰ ਰੱਖ ਲਾ।
ਵੇਖ ਲਓ ਜੀ, ਕੋਈ ਨਹੀਂ ਕਰਨਾ ਕਰ ਲਾਂਗੇ ਲੈਸ, ਵੇਖ ਲਓ, ਤੁਸੀਂ ਸਮਾਨ ਕਢਾਇਆ ਜੀ ਕਰਨਾ ਪਸੰਦ ਕਰ ਲਓ, ਕੋਈ ਨਹੀਂ ਕਰ ਲਾਂਗੇ ਰੇਟ, ਵੇਖ ਲਓ।
ਕੀ ਪਤਾ ਹੁਣ ਇਹਦੇ ਚ ਵੀ ਇੰਨੇ ਪੈਸੇ ਹੈਗੇ ਆ ਕਿ ਨਹੀਂ ਹੈਗੇ, ਐਵੇਂ ਨਾਲੇ ਮੈਂ ਘਰੋਂ ਗਾਲਾਂ ਖਾਊਂਗੀ। ਮੈਂ ਮੈਨੂੰ ਪਤਾ ਨਹੀਂ, ਮੈਂ ਐਵੇਂ ਇੰਨਾ ਸਮਾਨ ਕਢਾ ਲਿਆ, ਉਹ ਵੀ ਹੁਣ ਚੱਲ ਗਈ ਆ ਬਾਹਰ ਮੈਨੂੰ ਫਸਾ ਕੇ। ਤੇ ਏਦਾਂ ਕਰ, ਮੈਨੂੰ ਆ ਫੇਸ ਵਾਸ਼ ਦੇ, ਮੈਂ ਤੈਨੂੰ ਕਰ ਦਿੰਨੀ ਆ ਹੁਣੇ ਹੀ। ਆ ਕਿੰਨੇ ਦਾ ਵਾ?
ਭਾਬੀ ਪਤਾ ਨਹੀਂ ਉੱਥੇ ਹੁਣ ਦੁਕਾਨ ਵਾਲੇ ਨਾਲ ਕੀ ਕਰਨ ਡਈ ਹੋਣੀ ਤੇ ਕੀ ਨਹੀਂ।
ਸੁੱਖ, ਅੱਛਾ ਹੁਣ ਪਾਸੇ ਵੱਟਦੀ ਆ, ਇੱਧਰ ਨੂੰ ਤੇ ਮੂੰਹ ਕਰ।
ਕਿਹੜੀ ਗੱਲੋਂ?
ਆਂਟੀ, ਤੁਸੀਂ ਸੁੱਖ ਵੇਖੋ ਤੇ ਮੁੰਡੇ ਦੇ ਰੰਗ ਨੂੰ ਕੀ ਕਹਿਣਾ, ਕੁੜੀ ਤੁਹਾਡੀ ਨੇ ਰਾਜ ਹੀ ਕਰਨਾ ਬਸ।
ਹੈ ਤਾਂ ਠੀਕ ਆ, ਜ਼ਿਆਦਾ ਤਾਂ ਨਹੀਂ ਸਵੇਰਾ।
ਨਹੀਂ ਨਹੀਂ, ਠੀਕ ਆ, ਸੋਹਣਾ
ਨਹੀਂ ਨਹੀਂ,
ਪਰ ਮੰਮੀ, ਮੈਨੂੰ ਲੱਗਦਾ ਜਿੱਦਾਂ ਮੈਂ ਮੁੰਡੇ ਨੂੰ ਮਿਲਿਆ ਵਾਂ ਕਿਤੇ, ਹੁਣ ਮੈਨੂੰ
ਮੁੰਡਾ ਵਾ।
ਉਹ ਤੁਸੀਂ ਹੁਣ ਬਾਹਰ ਤੁਰੇ ਫਿਰਦੇ, ਚੇਤਾ ਕਰ ਕਿੱਥੇ ਮਿਲਿਆ ਸੀ ਤੂੰ?
ਚੇਤਾ ਨਹੀਂ ਆਉਣ ਡਿਆ। ਮੈਂ ਵੇਖਿਆ ਵਾ ਇਹਨੂੰ ਕਿਤੇ,
ਹੂੰ ਚੰਗਾ ਵਾ ਮੁੰਡਾ।
ਕਿਤੇ ਵੀਰ ਵੀਰ ਵੀ ਕਿਤੇ ਬਾਹਰੋਂ ਨਹੀਂ ਆਇਆ?
ਮੈਂ ਕਿਤੇ ਵੇਖਿਆ ਵਾ ਇਹਨੂੰ, ਮੇਰੇ ਦਿਮਾਗ 'ਚ ਨਹੀਂ ਆਉਣ ਡਿਆ।